ਉੱਨੀ ਦੇ ਵਿੱਚ ਕੋਈ ਫਿਲੌਰ ਥਾਣੇ ਦਾ ਮੁਕੱਦਮਾ, ਉਹਦੇ 'ਚ ਵੀ ਇਹ ਐਨਡੀਪੀਐਸ ਐਕਟ ਦੇ ਤਹਿਤ ਬੰਦ ਸੀ। ਇਹਨੂੰ ਕੱਲ ਜੇਲ੍ਹ ਤੋਂ ਪੱਤਰ ਮਸੂਲ ਹੋਣ ਤੇ ਉਹਦੇ ਇਹਦੇ ਤੋਂ ਕੋਈ ਛੱਤੀ ਗ੍ਰਾਮ ਦੇ ਕਰੀਬ ਨਸ਼ੀਲਾ ਪਾਊਡਰ ਮਿਲਿਆ। ਉਹਦੇ ਸਬੰਧ 'ਚ ਇਹਦੇ ਤੇ ਮੁਕੱਦਮਾ ਦਰਜ ਕੀਤਾ ਥਾਣੇ ਕੋਤਵਾਲੀ 'ਚ ਤੇ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਫਰਦਰ ਇਹਦੀ ਤਫਤੀਸ਼ ਕੀਤੀ ਜਾਊ।
ਸਰ, ਕਿੰਨੀ ਦੇਰ ਹੋ ਗਈ ਇਹਨੂੰ ਜੇਲ੍ਹ ਦੇ ਵਿੱਚ ਅੰਦਰ?
ਉੱਨੀ ਦਾ ਬੰਦ ਹੈ ਜੀ।
ਬਣਾ ਲਓ ਸ਼ਾਟ, ਕਿੱਧਰੋਂ ਬਣਾ ਲਓ।
ਵੈਰੀ ਗੁੱਡ, ਸ਼ਾਬਾਸ਼,
ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼।
H H H H
Come stand. H H H H.
Very good, ਸ਼ਾਬਾਸ਼। ਬੋਲੋ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਆ ਜਾਓ।
ਮਾਮਲਾ ਜੀ ਇਹ ਸਾਰਾ ਜਿਹੜਾ
ਇਹ ਜਿਹੜਾ ਪਰਮਿੰਦਰ ਸਿੰਘ ਹੈ ਹੈਪੀ, ਰਾਵਲਪਿੰਡੀ ਦਾ ਰਹਿਣ ਵਾਲਾ, ਇਹ ਉੱਨੀ ਦੇ ਵਿੱਚ ਕੋਈ ਫਿਲੌਰ ਥਾਣੇ ਦਾ ਮੁਕੱਦਮਾ, ਉਹਦੇ 'ਚ ਵੀ ਇਹ ਐਨਡੀਪੀਐਸ ਐਕਟ ਦੇ ਤਹਿਤ ਬੰਦ ਸੀ। ਇਹਨੂੰ ਕੱਲ ਜੇਲ੍ਹ ਤੋਂ ਪੱਤਰ ਮਸੂਲ ਹੋਣ ਤੇ ਉਹਦੇ ਇਹਦੇ ਤੋਂ ਕੋਈ ਛੱਤੀ ਗ੍ਰਾਮ ਦੇ ਕਰੀਬ ਨਸ਼ੀਲਾ ਪਾਊਡਰ ਮਿਲਿਆ। ਉਹਦੇ ਸਬੰਧ 'ਚ ਇਹਦੇ ਤੇ ਮੁਕੱਦਮਾ ਦਰਜ ਕੀਤਾ ਥਾਣੇ ਕੋਤਵਾਲੀ 'ਚ ਤੇ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਫਰਦਰ ਇਹਦੀ ਤਫਤੀਸ਼ ਕੀਤੀ ਜਾਊ।
ਸਰ, ਕਿੰਨੀ ਦੇਰ ਹੋ ਗਈ ਇਹਨੂੰ ਜੇਲ੍ਹ ਦੇ ਵਿੱਚ ਅੰਦਰ?
ਉੱਨੀ ਦਾ ਬੰਦ ਹੈ ਜੀ। ਉੱਨੀ ਚ ਪਰਚਾ ਦਰਜ ਹੋਇਆ ਸੀ, ਬਾਕੀ ਤਫਤੀਸ਼ ਦੌਰਾਨ ਸਾਰਾ ਵਿਚਾਰ ਲਾਂਗੇ।
ਤੇ ਸਰ, ਤਲਾਸ਼ੀ ਦੌਰਾਨ ਜਿਸ ਤਰ੍ਹਾਂ ਅਹ, ਤੁਸੀਂ ਦੱਸਿਆ ਕਿ ਉਹਦੇ ਕੋਲੋਂ ਅਹ, ਕੁਛ ਅਹ, ਆਪਣੇ ਜੇ ਆਪਾਂ ਗੱਲ ਕਰੀਏ ਅਹ, ਕੋਈ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ ਵਾ, ਤੇ ਅਹ, ਅੱਗੇ ਵੀ ਇਸ ਤਰ੍ਹਾਂ ਅਹ, ਲੱਗਦਾ ਕਿ ਨਸ਼ਾ ਜਿਹੜਾ ਵਾ ਅੰਦਰ ਉਹ ਲੈ ਜਾਂਦਾ ਰਿਹਾ ਕਰੀ?
ਦੇਖੋ, ਇਹ ਤਾਂ ਪ- ਉਹਦੇ ਤੋਂ ਜਦੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕਰਾਂਗੇ, ਫਿਰ ਸਾਰੀ ਇਨਵੈਸਟੀਗੇਸ਼ਨ ਗੱਲ ਆ ਗਈ ਸਾਹਮਣੇ।